ਕਾਸ ਦਿਨਾਂ ਦੇ ਅੰਦਰ ਉਹ ਫੈਕਟਰੀ ਦੇ ਵਿੱਚ ਦੂਸਰੀ ਵਾਰ ਚੋਰੀ ਹੋਈ ਆ ਤੁਹਾਨੂੰ ਦੱਸ ਦਈਏ ਕਿ ਸੀਸੀਟੀਵੀ ਕੈਮਰਾਆਂ ਦੀਆਂ ਤਾਰਾਂ ਤੋੜ ਕੇ ਵੀ ਚੋਰ ਨਾਲ ਲੱਗੇ ਨੇ ਕੱਢਣਾ ਬਟਾਲਾ ਤੋਂ ਸਾਹਮਣੇ ਇਹ ਜਿੱਥੇ ਬਟਾਲਾ ਚ ਰੇਲਵੇ ਰੋਡ ਤੇ ਪਿਛਲੇ 10 ਦਿਨਾਂ ਚ ਦੂਸਰੀ ਵਾਰ ਚੋਰਾਂ ਨੇ ਦਾਖਲ ਹੋ ਕੇ ਫੈਕਟਰੀ ਨੂੰ ਆਪਣਾ ਨਿਸ਼ਾਨਾ ਬਣਾਇਆ ਅਤੇ ਉਥੇ ਹੀ ਲੱਖਾਂ ਰੁਪਏ ਦੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਹੋਏ ਫਰਾਰ ਹੋ ਗਏ ਤੁਹਾਨੂੰ ਦੱਸ ਦਈਏ ਕਿ ਉਥੇ ਇਹ ਚੋਰ ਏਨੇ ਸ਼ਾਤਰ ਸਨ ਕਿ ਉਹਨਾਂ ਦੇ ਵੱਲੋਂ ਵਾਰਦਾਤ ਨੂੰ ਅੰਜਾਮ ਦੇਣ ਤੋਂ ਪਹਿਲਾਂ ਸੀਸੀਟੀਵੀ ਕੈਮਰਾ ਦੀਆਂ ਤਾਰਾਂ ਵੀ ਤੋੜ ਦਿੱਤੀਆਂ ਤੇ ਉੱਧਰ ਦੇਖਣ 'ਚ ਇਹ ਵੀ ਸਾਹਮਣੇ ਆਇਆ ਕਿ ਇਸੇ ਇਲਾਕੇ 'ਚ ਲਗਾਤਾਰ ਚੋਰਾਂ ਦੇ ਵੱਲੋਂ ਦਫ਼ਤਰਾਂ ਅਤੇ ਫੈਕਟਰੀਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ ਅਤੇ ਦੂਜੇ ਪਾਸੇ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ ਫੈਕਟਰੀ ਮਾਲਕ ਨਰੇਸ਼isnan ਨੇ ਦੱਸਿਆ ਕਿ ਅੱਜ ਜਿਵੇਂ ਹੀ ਉਹ ਫੈਕਟਰੀ ਪਹੁੰਚੇ ਤਾਂ ਦੇਖਿਆ ਕਿ ਸਮਾਨ ਖਿਲਰ ਰਿਹਾ ਹੋਇਆ ਅਤੇ ਖਾਸ ਕਰਕੇ ਉਹਨਾਂ ਦੀਆਂ ਮਸ਼ੀਨਾਂ ਨੂੰ ਜੋ ਬਿਜਲੀ ਸਪਲਾਈ ਦੀਆਂ ਬਿਜਲੀ ਦੀਆਂ ਤਾਰਾਂ ਹਨ ਉਹ ਵੀ ਚੋਰਾਂ ਦੇ ਵੱਲੋਂ ਉਥੋਂ ਚੋਰੀ ਕਰਕੇ ਫਰਾਰ ਹੋ ਗਏ ਨੇ ਇਸ ਦੇ ਨਾਲ ਜੋ ਮਹਿੰਗਾ ਸਮਾਨ ਸੀ ਦੱਸਿਆ ਜਾ ਰਿਹਾ ਕਿ ਉਹ ਵੀ ਚੋਰਾਂ ਦੇ ਵੱਲੋਂ ਉਥੋਂ ਫੈਕਟਰੀ ਦੇ ਵਿੱਚੋਂ ਲਿਜਾਇਆ ਗਿਆ ਅਤੇ 10 ਦਿਨਾਂ ਦੇ ਵਿੱਚ ਇਹ ਦੂਸਰੀ ਵਾਰ ਚੋਰੀ ਹੋਈ ਹੈ ਦੱਸਿਆ ਜਾ ਰਿਹਾ ਹੈ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਥਾਣਾ ਸਿਟੀ ਦੇ ਡੀਐਸਪੀ ਸੰਜੀਵ ਕੁਮਾਰ ਦਾ ਕਹਿਣਾ ਸਿੱਕੇ ਉਹਨਾਂ ਨੂੰ ਲਗਾਤਾਰ ਚੋਰੀ ਦੀਆਂ ਵਾਰਦਾਤਾਂ ਦੀਆਂ ਸ਼ਿਕਾਇਤਾਂ ਮਿਲ ਰਹੀਆਂ ਨੇ ਇਸ ਮਾਮਲੇ ਨੂੰ ਲੈ ਕੇ ਉਹਨਾਂ ਦੇ ਵੱਲੋਂ ਗੰਭੀਰਤਾ ਨਾਲ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਹਰ ਪਹਿਲੂ ਤੇ ਜਾਂਚ ਕੀਤੀ ਜਾ ਰਹੀ ਹੈ ਇਸ ਮੌਕੇ ਫੈਕਟਰੀ ਦੇ ਮਾਲਕ ਦਾ ਕੀ ਕੁਝ ਕਹਿਣਾ ਰਿਹਾ ਤੁਸੀਂ ਵੀ ਸੁਣੋ ਨਰੇਸ਼ ਅਨੰਦ ਰਾਜਾ ਫਾਉਂਡਰੀ ਰੇਲਵੇ ਰੋਡ ਪਟਾਲਾ ਤੋਂ ਸਾਡੇ 15 ਤਰੀਕ ਨੂੰ ਰਾਤ ਨੂੰ ਅੱਗੇ ਵੀ ਚੋਰੀ ਹੋਈ ਬਹੁਤ ਸਾਰਾ ਸਮਾਨ ਸਾਡਾ ਚੋਰੀ ਹੋਦਾ 70-80 ਹਜ਼ਾਰ ਤੋਂ ਵੱਧ ਦਾ ਸਮਾਨ ਚੋਰੀ ਹੋ ਗਿਆ ਜੀ ਹੁਣ ਫਿਰ ਕੱਲ ਰਾਤੀ ਫਿਰ ਚੋਰਾਂ ਨੇ ਆ ਕੇ ਅਸੀਂ ਸਾਰੀਆਂ ਤਾਰਾਂ ਨਵੀਆਂ ਲਿਆਂਦੀਆਂ ਸਾਰਾ ਕੁਝ ਕਰਕੇ ਗਏ ਆ ਹੁਣ ਮਸ਼ੀਨਾਂ ਨਾਲੋਂ ਵੀ ਤਾਰਾਂ ਫੇਰ ਲਾ ਕੇ ਲੱਗੇ ਅੰਦਰ ਹੋਰ ਸਾਡਾ ਬਹੁਤ ਸਾਰਾ ਸਮਾਨ 베ARING ਵਗੈਰਾ ਇਹ ਉਹ ਸਾਰਾ ਕਾਫੀ ਜ਼ਿਆਦਾ ਫੇਰ ਚੋਰੀ ਹੋ ਗਈ ਹੈ ਪੁਲਿਸ ਡਿਪਾਰਟਮੈਂਟ ਕਹਿੰਦਾ ਜੀ ਆ ਤੁਹਾਨੂੰ ਆਪਣਾ ਧਿਆਨ ਆਪੇ ਰੱਖਣਾ ਪੈਣਾ ਇਹਦਾ ਮਤਲਬ ਹੈ ਘਰਾਂ ਜਿਉਂ ਛੱਡ ਕੇ ਤੇ ਹੁਣ ਆ ਗਏ ਇਥੇ ਰਾਤੀ ਫੈਕਰੀਆਂ ਚ ਸੌਆਂ ਕਰੀਏ ਯਾ ਤਾਂ ਪੁਲਿਸ ਡਿਪਾਰਟਮੈਂਟ ਹੀ ਭੰਗ ਕਰ ਦਿੱਤਾ ਜਾਏ ਤੇ ਲੋਕੀ ਆਪੇ ਹੀ ਆਪਣਾ ਧਿਆਨ ਆਪੇ ਰੱਖ ਲੈਣ ਇੱਥੇ ਸਾਡੇ ਫੇਰ ਦਸਾਂ ਦਿਨਾਂ ਬਾਅਦ ਚੋਰੀ ਹੋ ਗਈ ਹੈ ਸਾਡੇ ਗਵਾਂਢ ਵੀ ਦੋ ਚੋਰੀਆਂ ਇਨ ਬਿਟਵੀਨ ਹੋਈਆਂ ਮੈਂ ਉੱਥੋਂ ਇਹ ਚੋਰਾਂ ਨੇ ਏਸੀ ਵੀ ਲਾ ਕੇ ਲਗੇ ਆ ਪਰਸੋਂ ਚੋਂ ਉਧ ਹੋਈ ਹੈ ਚੋਰੀ ਰੋਜ਼ ਸੋਨੇ ਪਾਇਆ ਚੋਰੀਆਂ ਹੁੰਦੀਆਂ ਵਾ ਲੇਕਿਨ ਨਾ ਪੁਲਿਸ ਡਿਪਾਰਟਮੈਂਟ ਚੋਰੀਆਂ ਦੀ ਡਿਟੇਲ ਲਿਖਦਾ ਵਾ ਨਾ ਹੀ ਲੋਕੀ ਲਿਖਾ ਕੇ ਰਾਜੀ ਕੇ ਹੋਣਾ ਤੇ ਕੁਝ ਵੀ ਨਹੀਂ ਦਾ ਸਵਾਏ ਖੱਜਲ ਖਰਾਬੀ ਦੇ ਅਸੀਂ ਕੰਪਲੇਨ ਲਿਖਾਈ ਸੀ ਅੱਜ ਵੀ ਲਿਖਾਈ ਆ ਪਰ ਉਹ ਖਾਲੀ ਉਹਨਾਂ ਨੇ ਲਿਖਣ ਦੇ ਇਲਾਵਾ ਪਿਛਲੀ ਵਾਰੀ ਕੁਛ ਹੋਰ ਨਹੀਂ ਕੀਤਾ ਨਾ ਤਫੀਸ਼ ਕੀਤੀ ਹੈ ਚੋਰ ਕਿਧਰੋਂ ਆਏ ਕੀ ਕੀਤਾ ਕੁਝ ਨਹੀਂ ਹੈਗਾ ਕਿ ਘਰ ਬਿਲਕੁਲ ਉਹਨਾਂ ਨੂੰ ਹਨ ਮੂੰਹ ਲੱਗ ਗਿਆ ਵਾ ਹੋਰ ਕੁਝ ਵੀ ਕਰ ਸਕਦੇ ਆ ਸਾਨੂੰ ਹੁਣ ਕਹਿੰਦੇ ਜੀ ਤੁਹਾਨੂੰ ਆਪਣਾ ਧਿਆਨ ਆਪੇ ਰੱਖਣਾ ਪੈਣਾ ਅਸੀਂ ਕੁਝ ਨਹੀਂ ਕਰ ਸਕਦੇ ਜੀ ਸੀਸੀਬੀ ਵੀ ਦੀ ਹੁਣ ਅਸੀਂ ਦੇਖ ਰਹੇ ਹਾਂ ਕਿ ਆਇਆ ਹੁਣ ਪਿਛਲੀ ਵਾਰੀ ਵੀ ਇਦਾਂ ਹੀ ਕੈਮਰੇ ਦੀਆਂ ਤਾਰਾਂ ਵੀ ਕੱਟ ਕੇ ਸੀਗਿਆ ਹੁਣ ਫਿਰ ਲੱਖ ਰੁਪਏ ਦਾ ਗੋਲਦਾ ਫਿਰ ਨੁਕਸਾਨ ਆਗਾ ਤੇ ਰੇਲਵੇ ਰੋਡ ਬਸਾਲਾ ਸਪੈਸਿਫਿਕਲ ਅਟੈਂਪਸ ਯਾਨੀ ਉਹਦੇ ਵਿੱਚ ਚੋਰੀਆਂ ਵੀ ਹੋ ਜਾਂਦੀਆਂ ਕੋਈ ਛੋਟੀ ਹੋ ਜਾਂਦੀ ਹੈ ਫੇਰ ਥੋੜੀ ਵੱਡੀ ਹੋ ਜਾਂਦੀ ਹੈ ਉਹ ਕਾਫੀ ਇਸ ਕਹਿ ਲਾਂ ਸਮੇ ਪੀਸੀਆਰ ਰੱਖਤੇ ਤੇ ਕਿਤਾਸੀ ਬਟ ਇਹ ਅਸਰਕ ਤੌਰ ਤੇ ਰੁਕ ਨਹੀਂ ਰਹੀ ਤੇ ਉਹਦਾ ਮੈਂ ਇੱਕ ਵਾਰੀ ਆਪ ਜਾਇਦਾ ਲੈਣਾ ਚਾਹਤਾ ਸੀ ਕਿ ਕਿ ਪਲੇਸ਼ਨ ਕੀਤਾ ਕਿਸ ਤਰ੍ਹਾਂ ਦੇ ਕਿਹੜੀ ਪਾਕਟ ਦੇ ਵਿੱਚੋਂ ਹੁੰਦੀ ਹੈ ਉਹ ਮੈਂ ਇੱਥੇ ਜਿਹਨਾਂ ਦੇ ਚੋਰੀ ਪੱਲੇ ਹੋਈਆਂ ਜਾਂ ਤੇ ਜਿਹੜੇ ਇਲਾਕੇ ਦੇ ਮਹੱਤਵਪੂਰਨ ਉਹਨਾਂ ਨੂੰ ਨਾਮ ਲਗਾ ਕੇ ਸਾਰੇ ਅਸੀਂ ਰਸਤੇ ਦੇਖ ਰਹੇ ਹਾਂ ਕਿ ਪੋਸੀਬਲ ਕਿੱਥੋਂ ਹੋਵੇ ਹੋ ਸਕਦਾ ਉਹਨਾਂ ਦੇ ਆਨੰਦ ਆ ਜਾਂਨ ਦਾ ਜਾਂ ਅਸਰ ਉਹ ਦੇਖ ਰਹੇ ਫਿਰ ਉਹਦੇ ਅਕੋਰਡਿੰਗਲੀ ਅਸੀਂ ਪਲਾਨ ਕਰਾਂਗੇ ਕਿਉਂਕਿ ਇਹ ਕਾਫੀ ਮਹੱਤਵਪੂਰਨ ਹੈ ਕਿ ਕਿ ਬੇਸਿਕਲੀ ਇੱਥੇ ਸਾਰੀ ਕਿਲੋ ਪਟਾਲੇ ਦੀ ਲੋਹੇ ਦਾ ਸਮਾਨ ਦਾ ਜਾਂ ਪਾਪਰ ਦਾ ਜਾਂ ਦੂਸਰੇ ਇੰਡਸਟਰੀ ਦਾ ਹੁੰਦਾ ਹੈ